ਵੇਖਿਓ ਇਹਦੇ 'ਚ, ਇਹਨੂੰ ਸਮਝਿਓ, ਇਹਦੇ 'ਚ ਰਹੱਸ ਕੀ ਹੈ। ਪਰਮੇਸ਼ਰ ਪਰਮਾਤਮਾ ਨੇ ਜਿਹਦੇ ਤੇ ਤਰਸ ਕਰਕੇ, ਜਿਹਦੇ ਤੇ ਮਿਹਰ ਕਰਕੇ ਜਿਹਨੂੰ ਆਪਣੇ ਨਾਲ ਮਿਲਾਉਣਾ ਹੋਵੇ, ਉਹਨੂੰ ਗੁਰੂ ਦੀ ਸੰਗਤ ਬਖਸ਼ਦਾ। ਗੁਰੂ ਦੀ ਸੰਗਤ ਪਰਮੇਸ਼ਰ ਦਿੰਦਾ। ਪਰਮੇਸ਼ਰ ਦੀ ਕਿਰਪਾ ਤੋਂ ਬਿਨਾਂ ਗੁਰ ਪ੍ਰਸਾਦ ਨਹੀਂ ਮਿਲਦਾ, ਤੇ ਗੁਰ ਪ੍ਰਸਾਦ ਤੋਂ ਬਿਨਾਂ ਇੱਕ ਓੰਕਾਰ ਦੀ ਪ੍ਰਾਪਤੀ ਨਹੀਂ। ਇਹ ਰਹੱਸ ਹੈ ਬਸ ਇਹਦਾ। ਜੇ ਗੁਰੂ ਕੋਲ ਆਏ ਆ ਨਾ, ਇਹਦਾ ਪਹਿਲਾ ਪੱਖ ਪਰਮੇਸ਼ਰ ਨੇ ਮਿਹਰ ਕੀਤੀ ਹੈ ਤਾਂ ਆਏ ਆ। ਪਰਮੇਸ਼ਰ ਦੇ ਮਿਲਾਪ ਦਾ ਸਹੀ ਰਸਤਾ ਆਏ। ਪਰ ਹੁਣ ਜਿਵੇਂ ਗੁਰਬਾਣੀ ਚ ਬਚਨ ਹੈ ਨਾ, ਕਬੀਰ ਸਾਚਾ ਸਤਿਗੁਰ ਕਿਆ ਕਰੇ ਜੋ ਸਿੱਖਾਂ ਮੈਂ ਚੂਕ, ਅੰਧੇ ਏਕ ਨਾ ਲਾਗਈ ਜੋ ਬਾਸ ਵਜਾਈਏ ਫੂਕ। ਆਪਾਂ ਤੇ ਗੁਰੂ ਦੀ ਮੰਨਣੀ ਸੁਣਨੀ ਨਾ ਹੋਈ, ਆਪਾਂ ਤੇ ਮੱਥਾ ਹੀ ਟੇਕਣਾ ਹੈ ਨਾ, ਤੇ ਫਿਰ ਕੀ ਫਰਕ ਪੈਂਦਾ ਕਬਰ ਨੂੰ ਟੇਕ ਲਿਓ, ਰੁੱਖ ਨੂੰ ਟੇਕ ਲਓ, ਦਰਖਤ ਨੂੰ ਟੇਕ ਲਓ, ਕੋਈ ਨਾਰੀਅਲ ਵਰਗਾ ਫਲ ਸਾਹਮਣੇ ਰੱਖ ਕੇ ਉੱਥੇ ਟੇਕ ਲਓ, ਕਿ ਸਰੀਰ ਨੂੰ ਟੇਕ ਲਓ, ਕੋਈ ਹੋਰ ਟੇਕ ਲਓ। ਆਪਾਂ ਤੇ ਫਿਰ ਇਸ ਪਾਸੇ ਤੁਰੇ ਨਾ, ਆਪਾਂ ਤੇ ਗੁਰੂ ਦੀ ਮੰਨਣ ਵਾਲੇ ਪਾਸੇ ਆਈ ਨਹੀਂ। ਪੂਜਾ ਅਕਾਲ ਕੀ, ਪਰਚਾ ਸ਼ਬਦ ਕਾ, ਦੀਦਾਰ ਖਾਲਸੇ ਕਾ। ਜ਼ਰੂਰਤ ਹੀ ਨਹੀਂ ਸੀ ਪਾਸੇ ਜਾਣ ਦੀ। ਇੱਕ ਓੰਕਾਰ ਦੀ ਬਖਸ਼ਿਸ਼ ਨਾਲ, ਉਹਦੀ ਕਿਰਪਾ ਨਾਲ ਸਤਿਗੁਰ ਮਿਲਦਾ। ਸਤਿਗੁਰ ਪ੍ਰਸਾਦ ਜਰੀਆ ਪਰਮੇਸ਼ਰ ਦੇ ਮਿਲਾਪ ਦਾ, ਹੋਰ ਕੋਈ ਤੇ ਤਰੀਕਾ ਨਹੀਂ ਹੈ। ਇਸ ਲਈ ਆਪੇ ਮੇਲੇ, ਗੁਰੂ ਨੂੰ ਪਰਮੇਸ਼ਰ ਆਪੇ ਮਿਲਾਉਂਦਾ ਹੈ। ਪਰਮੇਸ਼ਰ ਆਪ ਕਿਰਪਾ ਕਰਦਾ ਹੈ, ਪੂਰਾ ਗੁਰੂ ਮਿਲਦਾ। ਗੁਰ ਪੂਰਾ ਮਿਲਾਵੇ ਮੇਰਾ ਪ੍ਰੀਤਮ, ਹਉ ਵਾਰ-ਵਾਰ ਆਪਣੇ ਗੁਰੂ ਕੋ ਜਾਸਾ। ਤੇ ਫਿਰ ਗੁਰੂ ਪਰਮੇਸ਼ਰ ਨਾਲ ਮਿਲਾਉਂਦਾ। ਆਪੇ ਮੇਲੇ ਪਰਮੇਸ਼ਰ ਗੁਰੂ ਦਾ ਮਿਲਾਪ ਕਰਾਉਂਦਾ ਹੈ, ਤੇ ਗੁਰੂ ਮੇਲ ਮਿਲਾਏ, ਫਿਰ ਗੁਰੂ ਸਾਨੂੰ ਵਿਛੜਿਆ ਹੋਇਆਂ ਨੂੰ ਪਰਮੇਸ਼ਰ ਨਾਲ ਮਿਲਾ ਦਿੰਦਾ। ਆਪਣੀ ਕੀਮਤ ਆਪੇ ਪਾਏ, ਉਹਦੀ ਕਦਰ ਕੋਈ ਦੂਜਾ ਜਾਣਦਾ ਹੀ ਨਹੀਂ। ਸਾਈ ਨਾਮ ਅਮੋਲ ਕੀਮ ਨਾ ਕੋਈ ਜਾਣਦੋ, ਕੋਈ ਨਹੀਂ ਜੇ ਜਾਣਦਾ। ਨਿਜ ਦੀ ਪੂਜਾ ਕਰਵਾਉਣ ਵਾਲਾ ਉਹ ਤੇ ਜਾਣ ਹੀ ਨਹੀਂ ਸਕਦਾ ਨਾ ਵੀ ਉਹਦੀ ਕੀਮਤ ਕੀ ਹੈ, ਉਹਦੀ ਕਦਰ ਕੀ ਹੈ, ਉਹਦੀ ਸੀਮਾ ਕੀ ਹੈ, ਉਹਦੀ ਸਮਰੱਥਾ ਕੀ ਹੈ, ਉਹਦਾ ਬਲ ਕੀ, ਉਹਦੀ ਤਾਕਤ ਕੀ ਹੈ। ਉਹਦੀ ਤਾਕਤ ਦਾ ਤੇ ਕਿਸੇ ਨੂੰ ਪਤਾ ਹੀ ਨਹੀਂ। ਜਲ ਤੇ ਥਲ ਕਰ ਤਲ ਤੇ ਕੂਆ ਕੂਪ ਤੇ ਮੇਰ ਕਰਾਵੇ, ਧਰਤੀ ਤੇ ਆਕਾਸ਼ ਚੜਾਵੇ, ਚੜੇ ਆਕਾਸ਼ ਗਿਰਾਵੇ, ਭਿਖਾਰੀ ਤੇ ਰਾਜ ਕਰਾਵੇ, ਰਾਜਾ ਤੇ ਭਿਖਾਰੀ, ਕਲ ਮੂਰਖ ਤੇ ਪੰਡਤ ਕਰਬੂ, ਪੰਡਤ ਤੇ ਮੁਗਧਾਰੀ। ਕੌਣ ਜਾਣਦਾ ਏ ਉਹਦੀ ਤਾਕਤ ਨੂੰ? ਕੋਈ ਜਾਣਦਾ ਹੈ, ਕੇਵਲ ਵਾਹਿਗੁਰੂ ਆਪ ਹੀ ਜਾਣਦਾ ਹੈ।
ਉਹ ਫਿਰ ਆਪ ਮਿਹਰ ਕਰਕੇ ਉਹ ਜਣਾਉਂਦਾ ਹੈ, ਉਹ ਦੱਸਦਾ ਹੈ, ਜਿਸ ਨੂੰ ਤੂੰ ਜਾਣਾਹੇ ਸੋਈ ਜਨ ਜਾਣੈ। ਉਹ ਜਣਾਉਂਦਾ ਫਿਰ ਉਹ ਦੱਸਦਾ ਫਿਰ ਮਨੁੱਖ ਨੂੰ ਉਹਦੇ ਨਾਮ ਦੀ, ਉਹਦੇ ਬਲ ਦੀ, ਉਹਦੀ ਤਾਕਤ ਦੀ, ਉਹਦੀ ਮਿਹਰਾਮਤ ਦੀ ਕਦਰ ਪੈਂਦੀ ਹੈ। ਕਦਰ ਹਰ ਕੀ ਕੀਮਤ ਕਿਨ ਬਿਧ ਹੋਈ। ਰਹਾਉ ਦੀਆਂ ਪੰਕਤੀਆਂ ਵਿਚਾਰੀਆਂ ਨੇ ਆਪਾਂ, ਕਿਹੜਾ ਤਰੀਕਾ ਮੈਨੂੰ ਪਰਮੇਸ਼ਰ ਦੇ ਨਾਮ ਦੀ ਕਦਰ ਪਤਾ ਲੱਗੇ। ਹਰ ਅਪਰੰਪਰ ਅਗੰਮ ਅਗੋਚਰ ਗੁਰ ਕੇ ਸ਼ਬਦ ਮਿਲੇ ਜਨ ਕੋਈ। ਵਾਹਿਗੁਰੂ ਪਰਮੇਸ਼ਰ ਪਰੇ ਤੋਂ ਪਰੇ, ਪਹੁੰਚ ਤੋਂ ਪਰੇ, ਇੰਦਰੀਆਂ ਦੀ ਪਹੁੰਚ ਤੋਂ ਪਰੇ ਗੁਰੂ ਦੇ ਸ਼ਬਦ ਰਾਹੀਂ ਉਹਦੀ ਪ੍ਰਾਪਤੀ ਹੁੰਦੀ ਹੈ। ਗੁਰੂ ਦੇ ਸ਼ਬਦ ਰਾਹੀਂ ਉਹਦਾ ਮਿਲਾਪ ਹੁੰਦਾ ਹੈ। ਰਹਾਉ।